ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬੈਠੇ ਹਾਂ ਪਿੰਡ ਸ਼ੇਖੂਪੁਰਾ ਦੇ ਵਿੱਚ ਤੇ ਇੱਥੇ ਆਪਾਂ ਇੰਟਰਵਿਊ ਕਰਾਉਣ ਜਾ ਰਹੇ ਹਾਂ ਤੁਹਾਡੀ ਇੱਕ ਇਹੋ ਜਿਹੇ ਸ਼ਖਸ ਨਾਲ ਜਿਹਦੇ ਨਾਲ ਧੱਕਾ ਵੀ ਹੋਇਆ ਹੈ। ਉਹ ਬੰਦਾ ਇੱਕ ਐਕਟਰ ਵੀ ਹੈ, ਕੰਟੈਂਟ ਕ੍ਰੀਏਟਰ ਵੀ ਹੈ। ਉਹਦੇ ਨਾਲ ਕੀ ਕੀ ਧੱਕਾ ਹੋ ਗਿਆ, ਕੀ ਇਹੋ ਜਿਹੀ ਗੱਲਬਾਤ ਹੋ ਗਈ ਜਿਹੜਾ ਉਹ ਉਹਨੂੰ ਆਪਦੇ ਜਿਹੜੇ ਵੀਡੀਓ ਬਣਾਉਂਦੇ ਸੀ ਉਹਦੇ ਨਾਲ ਦੇ, ਉਹਨਾਂ ਨਾਲੋਂ ਹਟਣਾ ਪੈ ਗਿਆ। ਤੇ ਸਭ ਤੋਂ ਪਹਿਲਾਂ ਅਸੀਂ ਸਵਾਗਤ ਕਰਦੇ ਹਾਂ ਅਸੀਂ ਪਰਮਜੀਤ ਬੱਬੂ ਜੀ ਦਾ, ਜਿਹੜੇ ਕਿ ਸਾਡੇ ਨਾਲ ਅੱਜ ਗੱਲਾਂ ਬਾਤਾਂ ਕਰਨਗੇ। ਬੈਠੋ ਜੀ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤਾਂ ਅਸੀਂ ਸਵਾਗਤ ਕਰਦੇ ਹਾਂ ਤੁਹਾਡਾ ਸਾਡੇ ਚੈਨਲ ਤੇ ਆਉਣ ਵਾਸਤੇ।
ਧੰਨਵਾਦ ਜੀ।
ਕੋਈ ਠੰਡਾ ਪਾਣੀ, ਚਾਹ, ਕੋਈ ਕੁਛ ਲਓਗੇ?
ਨਹੀਂ, ਇਹ ਚੀਜ਼ਾਂ ਤੋਂ ਤਾਂ ਮੈਂ ਡਰਦਾ ਹੀ ਹਾਂ ਜੀ।
ਡਰਨ ਵਾਲੀ ਕਿਹੜੀ ਗੱਲ ਆ ਬਾਈ ਯਾਰ?
ਕਿਉਂਕਿ ਜਿਹੜਾ ਨਾ ਮੈਂ ਵੀਡੀਓ ਬਣਾਉਂਦਾ ਹੁੰਦਾ ਸੀ, ਉਹ ਪਹਿਲਾਂ ਮੈਨੂੰ ਚਾਹ ਪਿਆਉਂਦੇ ਸੀ ਤੇ ਉਦੋਂ ਬਾਅਦ ਮੈਥੋਂ ਕੰਮ ਕਰਾਉਂਦੇ ਸੀ। ਮੈਨੂੰ ਡਰ ਹੈ ਕਿ ਤੁਸੀਂ ਵੀ ਉਸੇ ਰਾਹ ਹੀ ਨਾ ਪੈ ਜਾਓ।
ਹਾਂ, ਉਹ ਨਹੀਂ ਨਹੀਂ ਬਾਈ, ਇਹੋ ਜਿਹੀ ਗੱਲ ਨਹੀਂ।
ਹਾਂ।
ਚਲੋ ਕੋਈ ਗੱਲ ਨਹੀਂ। ਤੁਸੀਂ ਹੋਰ ਸਿਹਤਾਂ ਠੀਕ ਨੇ?
ਹਾਂ, ਸਿਹਤਾਂ ਠੀਕ ਹੈ, ਕਈ ਦਿਨ ਬੁਖਾਰ ਜਿਹਾ ਚੜ੍ਹਦਾ ਰਿਹਾ।
ਅੱਛਾ, ਤੇ ਅੱਜ ਆਪਾਂ ਇੱਕ ਗੱਲਬਾਤ ਕਰਦੇ ਹਾਂ ਵੀ ਤੁਸੀਂ ਕਹਿੰਦੇ ਹੋ ਵੀ ਸਾਡੇ ਨਾਲ ਧੱਕਾ ਹੋ ਗਿਆ।
ਹਾਂਜੀ।
ਕਿਸ ਪ੍ਰਕਾਰ ਦਾ ਧੱਕਾ ਹੋ ਗਿਆ ਤੇ ਤੁਸੀਂ ਕਿਉਂ ਉਹਨਾਂ ਨਾਲ ਵੀਡੀਓ ਬਣਾਉਣੋਂ ਹਟ ਗਏ? ਥੋੜਾ ਜਿਹਾ ਸਾਡੇ ਬਾਰੇ ਤੇ ਚਾਨਣਾ ਪਾਓ ਤੁਸੀਂ।
ਵੀਡੀਓ ਤਾਂ ਜੀ ਬਸ ਇੱਕ ਬਹਾਨਾ ਸੀ ਤੇ ਉਹ ਲੈਂਦੇ ਤਾਂ ਕੰਮ ਹੀ ਸੀ।
ਅੱਛਾ।
ਹਾਂ, ਤਰ੍ਹਾਂ ਤਰ੍ਹਾਂ ਦੇ ਬੰਦੇ ਇਕੱਠੇ ਹੋਏ ਸੀ ਜੀ। ਕੋਈ ਕਬਾਈਨਾਂ ਵਾਲਾ ਸੀ, ਕੋਈ ਬਾਈਨਾਂ ਵਾਲਾ ਸੀ, ਕੋਈ ਗਾਈਆਂ ਵਾਲਾ ਸੀ ਤੇ ਕੋਈ ਡਾਕਟਰ ਸੀ, ਕੋਈ ਦੁਕਾਨ ਵਾਲਾ ਸੀ ਤੇ ਐਂ ਅੱਡੋ ਅੱਡੀ ਜਿਹੇ ਦੇ ਬੰਦੇ ਸੀਗੇ ਜੀ। ਤੇ ਬਸ ਆਪੋ ਆਪਦੇ ਹਿਸਾਬ ਜੇ ਨਾਲ ਕੋਈ ਤੋਰੀਆਂ ਦਾ ਬਾਗ ਜੇ ਵਾਲਾ ਸੀਗਾ ਜੀ, ਲਾਈ ਰੱਖਦੇ ਸੀ ਕੰਮ ਨੂੰ।
ਅੱਛਾ, ਨਹੀਂ ਫਿਰ ਕੰਮ ਤਾਂ ਅਗਲੇ ਨੇ ਕਰਨਾ ਹੀ ਹੈ ਨਾ, ਆਪਾਂ ਤਾਂ ਵੀਡੀਓ ਬਣਾਉਣ ਵਾਸਤੇ ਅਗਲੇ ਨਾਲ ਉਹ ਕਰਿਆ ਸੀ, ਸੰਪਰਕ ਕਰਿਆ ਸੀ। ਤੁਸੀਂ ਕਿਉਂ ਹਟ ਗਏ? ਤੁਹਾਡਾ ਕੀ ਰੀਜ਼ਨ ਬਣਿਆ ਉਹਨਾਂ ਨਾਲ ਹਟਣ ਦਾ?
ਇਹੀ ਬਣਿਆ ਨਾ ਜੀ।
ਨਹੀਂ, ਫਿਰ ਕੰਮ ਤਾਂ ਕਰਨਾ ਹੀ ਹੈ ਬੰਦੇ ਨੇ।
ਨਹੀਂ, ਕੰਮ ਤਾਂ ਫਿਰ ਉਹ ਕਰਨਾ ਹੀ ਹੈ ਜੀ। ਮੈਂ ਆ ਘਰੋਂ ਤਾਂ ਆਪਦਾ ਕੰਮ ਕਰਕੇ ਜਾਂਦਾ ਸੀ। ਉੱਥੇ ਗਏ ਨੂੰ ਮੈਨੂੰ ਉਹ ਕੰਮ ਲਾ ਲੈਂਦੇ ਸੀ।
ਅੱਛਾ।
ਹਾਂ, ਆਪਦਾ ਕੰਮ ਕਰਨਾ ਤੇ ਉਹ ਕੰਮ ਕਰਕੇ ਵੀਡੀਓ ਵੂਡੀਓ ਜੀ ਬਣਾ ਲੈਂਦੇ ਸੀ ਤੇ ਬਾਅਦ ਜੇ ਮੈਂ ਕਹਿੰਦਾ ਸੀ ਪਾਈ ਤਾਂ ਹੈ ਨਹੀਂ, ਉਹ ਕਹਿੰਦੇ ਸੀ ਉਹ ਵਧੀਆ ਨਹੀਂ ਮਿਲੀ, ਡਿਲੀਟ ਕਰ।
ਨਹੀਂ, ਤੁਸੀਂ ਮੈਨੂੰ ਨਾ ਖੁੱਲ੍ਹ ਕੇ ਦੱਸੋ ਥੋੜਾ ਜਿਹਾ ਸਾਡੇ ਦਰਸ਼ਕਾਂ ਨੂੰ ਤੇ ਸਾਨੂੰ ਵੀ ਤੁਸੀਂ ਕਹਿਣਾ ਕੀ ਚਾਹੁੰਦੇ ਹੋ?
ਨਹੀਂ, ਖੁੱਲ੍ਹਣ ਨੂੰ ਮੈਂ ਕਿਹੜਾ ਮੈਂਸ ਆਂ।
ਨਹੀਂ, ਫਿਰ ਵੀ ਅੰਦਰੋਂ ਦੱਸੋ ਵੀ ਕੀ ਤੁਸੀਂ ਬਿਆਨ ਕਰਨਾ ਚਾਹੁੰਦੇ ਹੋ।
ਨਹੀਂ, ਫਿਰ ਤੁਸੀਂ ਨਾਲੇ ਇੰਟਰਵਿਊ ਬਾਹਰ ਰੱਖ ਲਈ, ਨਾਲੇ ਕਹਿੰਦੇ ਅੰਦਰੋਂ ਦੱਸੋ, ਫਿਰ ਆਪਾਂ ਅੰਦਰ ਕਮਰੇ 'ਚ ਬਹਿ ਜਾਂਦੇ।
ਕੋਈ ਜਜ਼ਬਾਤ ਹੋਣਗੇ ਤੁਹਾਡੇ ਹਟਣ ਦੇ।
ਜਜ਼ਬਾਤ ਤਾਂ ਮੇਰੇ ਬਹੁਤ ਸੀਗੇ। ਮੈਂ ਵੀ ਸੋਚਦਾ ਸੀ ਮੈਂ ਵੀ ਸਟਾਰ ਬਣੂੰਗਾ, ਪਰ ਮੈਨੂੰ ਨਹੀਂ ਪਤਾ ਸੀ ਵੀ ਮੇਰੇ ਨਾਲ ਇਹ ਐਂ ਕਰਨਗੇ।
ਤੁਸੀਂ ਕੋਈ ਬਿਆਨ ਨਹੀਂ ਕਰ ਰਹੇ ਵੀ ਕੀ ਕੀ ਧੱਕਾ ਹੋਇਆ ਤੁਹਾਡੇ ਨਾਲ?
ਬਿਆਨ ਤੁਹਾਨੂੰ ਦੱਸ ਦਿੰਦਾ, ਇੱਕ ਤਾਂ ਤੋਰੀਆਂ ਦਾ ਬਾਗ ਲਾਇਆ ਹੋਇਆ ਸੀਗਾ।
ਅੱਛਾ।
ਤੇ ਜਿਹੜਾ ਤੋਰੀਆਂ ਦੇ ਬਾਗ ਵਾਲਾ ਸੀਗਾ, ਉਹ ਕੀ ਕਰਦਾ ਸੀਗਾ, ਕਹੇ ਜਿੱਦੇ ਉਹਦੇ ਕੋਲ ਖਾਸੀਆਂ ਤੋਰੀਆਂ ਹੁੰਦੀਆਂ ਸੀ, ਕਹਿੰਦਾ ਸੀ ਅੱਜ ਆਪਾਂ ਬਾਗ 'ਚ ਕੋਈ ਮੈਂ ਸਕ੍ਰਿਪਟ ਲਿਖੀ ਏ, ਵੀਡੀਓ ਬਣਾਵਾਂਗੇ।
ਅੱਛਾ। ਹਾਂ, ਚਲੋ ਉਹ ਤਾਂ ਬਣਾਉਣੀ ਆ ਫਿਰ ਜਦੋਂ ਕੰਮ ਹੀ
ਤੇ ਕਹਿੰਦਾ ਸੀ ਬਸ ਆਪਾਂ ਬਣਾਉਂਦੇ ਆ, ਤੇ ਜਾਂਦਿਆਂ ਦੀ ਸਾਡੇ ਉਹ ਬੰਨ੍ਹ ਕੇ ਮੁੱਕਾ ਜਿਹਾ ਤੇ ਉਹ ਗਰੇਟ ਜੇ ਟੰਗ ਦਿੰਦਾ ਸੀ।
ਅੱਛਾ।
ਤੇ ਬਸ ਫਿਰ ਕਿ ਉਹ ਸਿਰੇ ਤੋਂ ਉਹ ਸਿਰੇ, ਉਹ ਸਿਰੇ ਤੋਂ ਉਹ ਸਿਰੇ ਤਰਾ ਕੇ ਤੋਰੀਆਂ, ਬਾਅਦ ਚ ਮਾੜਾ ਮੋਟਾ ਕੋਈ ਦੋ ਚਾਰ ਗੱਲਾਂ ਜਿਹੀਆਂ ਮੋਬਾਈਲ ਜੀ ਤੇ ਕਹਾ ਕੇ ਕਹਿੰਦਾ ਸੀ ਬਸ ਬਣ ਗਈ, ਬਣ ਗਈ, ਬਾਜੂ ਬਾਜੂ।
ਬਾਅਦ ਚੋਂ ਡਿਲੀਟ ਡਲੂਟ ਕਰ ਦਿੰਦਾ ਸੀਗਾ।
ਅੱਛਾ।
ਹਾਂ, ਉਹ ਆਪ ਤਾਂ ਤੋਰੀਆਂ ਵਧੀਆ ਤੜਾਈਆਂ ਉਹਨੇ ਗਰਮੀ 'ਚ।
ਤੇ ਵੈਨਾਂ ਵਾਲਾ, ਵੈਨਾਂ ਵਾਲਾ ਤਾਂ ਨਹੀਂ ਕੋਈ ਇਹੋ ਜਿਹੀ ਗੱਲ ਕਰਦਾ ਹੋਣਾ?
ਵੈਨਾਂ ਵਾਲਾ ਤਾਂ ਮੈਂ ਕਹਿੰਦਾ ਤੁਸੀਂ ਐਂ ਲਾ ਲਓ ਵੀ ਮੂਹਰੇ ਤੋਂ ਲੈ ਕੇ ਮਗਰੋਂ ਤੱਕ ਪਹਿਲਾਂ ਤਾਂ ਸਾਰੀ ਵੈਨ ਤੇ ਕੱਪੜਾ ਮਰਵਾਉਂਦਾ ਸੀ। ਕਹਿੰਦਾ ਵੀ ਵੈਨ ਚੰਗੀ ਤਰ੍ਹਾਂ ਚਲਕਦੀ ਹੋਊਗੀ, ਲਿਸ਼ਕਦੀ ਹੋਊਗੀ, ਫੇਰ ਹੀ ਵੀਡੀਓ ਸੋਹਣੀ ਲੱਗੂ।
ਫਿਰ ਉਹ ਸੋਹਣੀ ਲੱਗਦੀ ਹੈ ਨਾ, ਹਾਂ।
ਹਾਂ, ਧਵਾਉਂਦਾ ਸੀਗਾ। ਹਾਂ। ਜਦੋਂ ਜਮਾਂ ਗਾਰੇ ਗੂਰੇ ਚ ਲਿਬੜੀ ਹੁੰਦੀ ਸੀਗੀ, ਸਾਰਾ ਐਂ ਕੱਲੇ ਕੱਲੇ ਰਿਮ ਨੂੰ ਐਂ ਰਗੜ ਰਗੜ ਧਵਾਉਂਦਾ ਸੀ। ਗਰੀਸ ਗਰੂਸ ਕਰਵਾ ਲੈਂਦਾ ਸੀ, ਸਾਰਾ ਕੰਮ ਧੰਦਾ ਕਰਵਾ ਲੈਂਦਾ ਸੀ। ਤੇ ਬਸ ਬਹਾਨਾ ਉਹਦਾ ਵੀ ਐਂ ਹੁੰਦਾ ਸੀ ਵੀ ਆਪਾਂ ਵੈਨ ਲਿਆਉਣੀ ਹੈ ਵੀਡੀਓ 'ਚ, ਫੇਰ ਆਪਣੀ ਵੀਡੀਓ ਬਾਹਲੀ ਚੱਲੂ।
ਉਹ ਤਾਂ ਫਿਰ ਕੋਈ ਕੰਟੈਂਟ ਬਣਾਇਆ ਹੋਊ ਉਹਨਾਂ ਨੇ।
ਨਹੀਂ, ਕੰਟੈਂਟ ਕਿਹੜਾ ਸੀ, ਉਹ ਤਾਂ ਬਸ ਉਹ ਜਦੋਂ ਉਹਦੀ ਵੈਨ ਲਿਬੜ ਜਾਂਦੀ ਸੀ, ਉਦੋਂ ਹੀ ਸੱਦਦਾ ਹੁੰਦਾ ਸੀਗਾ, ਉਦੋਂ ਹੀ ਉਹਦੇ ਚਿੱਤ 'ਚ ਆਉਂਦਾ ਹੁੰਦਾ ਸੀਗਾ। ਮੈਨੂੰ ਤਾਂ ਲੱਗਦਾ ਉਹਨਾਂ ਨੇ ਰਾਏ ਬਣਾਈ ਸੀਗੀ ਵੀ ਇਹਨੂੰ ਐਂ ਕਰੋ, ਜਿੱਥੇ ਜੀ ਕੰਮ ਹੋਵੇ ਉੱਥੇ ਸੱਦ ਲਿਆ ਕਰੋ।
ਅੱਛਾ।
ਹਾਂ, ਕੰਟੈਂਟ ਤਾਂ ਕਿਹੜਾ ਬਣਾਇਆ ਸੀ।
ਤੇ ਡਾਕਟਰ ਤਾਂ ਨਹੀਂ ਕੋਈ ਕੰਮ ਲੈਂਦਾ ਹੋਣਾ?
ਡਾਕਟਰ, ਹਾਂ, ਡਾਕਟਰ ਦਾ ਤਾਂ ਮੈਨੂੰ ਨਾਂ ਲਏ ਤੋਂ ਵੀ ਡਰ ਲੱਗਦਾ ਹੈ।
ਕਿਉਂ?
ਹਜੇ ਤੱਕ ਮੇਰੇ ਪੁੜੇ ਦੁਖੀ ਜਾਂਦੇ ਆ।
ਉਹ ਪਤੰਦਰਾ ਤੇਰੇ ਥੋੜੀ ਟੀਕੇ ਲਾਉਂਦਾ ਹੋਊ ਉਹ।
ਉਹ ਪੁੱਛੋ ਨਾ ਜੀ ਬਸ, ਉਹ ਕੀ ਕਰਦਾ ਸੀਗਾ, ਉਹ ਜਦੋਂ ਕੋਈ ਉਹਦੇ ਕੋਲ ਮਰੀਜ਼ ਨਹੀਂ ਆਉਂਦਾ ਸੀ, ਉਦੋਂ ਮੈਨੂੰ ਕਹਿੰਦਾ ਸੀ ਸਾਹਮਣੇ ਜੇ ਮੰਜਾ ਕਰਕੇ ਬਾਰ ਜਿਹਾ ਖੋਲ੍ਹ ਕੇ, ਅਖੇ ਪੈ ਜਾ, ਤੇਰੇ ਟੀਕਾ ਲਾ ਦਿਆਂ। ਮੈਂ ਕਹਿੰਦਾ ਮੇਰਾ ਦੁਖਦਾ ਤਾਂ ਹੈ ਨਹੀਂ ਕੁਛ। ਕਹਿੰਦਾ ਇੰਨੇ ਨਾਲ ਐਂ ਲੱਗਦਾ ਰਹਿੰਦਾ ਵੀ ਇਹਦੇ ਕੋਲ ਗਾਹਕ ਆਉਂਦੇ ਆ, ਵੀ ਤੈਨੂੰ ਦੇਖ ਕੇ ਕੋਈ ਹੋਰ ਵੀ ਆ ਜੂ। ਤੇ ਬਾਕੀ ਪੰਜ ਚਾਰ ਤਾਂ ਦਵਾਈਆਂ ਮੇਰੇ ਤੇ ਵਰਤ ਵਰਤ ਦੇਖ ਲਈਆਂ, ਕਹਿੰਦਾ ਵੀ ਇਹਦੇ ਨਾਲ ਆ ਜਿਹੜਾ ਬੁਖਾਰ ਤੋਂ ਬਾਅਦ ਹੱਡ ਜੋੜ ਜੀ ਦੁਖਦੇ ਆ, ਹਟਦੇ ਆ, ਇਹਦੇ ਨਾਲ ਹਟਦੇ ਆ। ਮੈਂ ਕਿਹਾ ਯਾਰ ਕਮਲਿਆ, ਮੈਂ ਸੁਣਿਆ ਸੀ ਵੀ ਪਹਿਲਾਂ ਚੂਹਿਆਂ ਤੇ ਦਵਾਈਆਂ ਟਰਾਈ ਕਰਦੇ ਆ, ਪਤੰਦਰਾ ਤੂੰ ਮੈਨੂੰ ਚੂਹਾ ਤਾਂ ਨਹੀਂ ਬਣਾ ਰੱਖਿਆ?
ਐਕਸਪੈਰੀਮੈਂਟ ਕਰ ਕਰ ਦੇਖਦਾ ਸੀ।
ਪੁੱਛੋ ਨਾ ਜੀ, ਮੈਂ ਕਿਹਾ ਮੇਰੇ ਸਰੀਰ ਦੀ ਤਾਂ ਲੈਬੋਰਟਰੀ ਬਣਾਤੀ ਉਹਨੇ।
ਅੱਛਾ।
ਤੇ ਬਾਕੀ ਕਈ ਵਾਰੀ ਕੀ ਦੋ ਚਾਰ ਤੋਂ ਤਾਂ ਮੇਰੇ ਤੇ ਫਿੱਡੇ ਪਵਾਏ। ਉਹ ਕਿਵੇਂ? ਮੈਨੂੰ ਕਹਿੰਦਾ ਵੀ ਆਹ ਦਵਾਈ ਖੰਘ ਦੀ ਆ, ਇਹਦੀ ਆ, ਇਹਦੀ ਐ। ਉਹ ਕਿਤੇ ਮੈਂ ਕਿਹੜਾ ਹੁਣ ਐਡਾ ਪੜ੍ਹਿਆ ਸੀਗਾ, ਕਿਸੇ ਨੂੰ ਕੋਈ ਦਵਾਈ ਗਲਤ ਦਿੱਤੀ ਜਾਂਦੀ ਸੀ ਤੇ ਉਹ ਅਗਲਾ ਆ ਕੇ ਮੈਨੂੰ ਢਾਹ ਲੈਂਦਾ ਸੀ।
<laughs> ਅੱਛਾ।
ਹਾਂ, ਪੁੱਛੋ ਨਾ ਜੀ। ਬਹੁਤ ਭੈੜੀ ਕੀਤੀ ਮੇਰੇ ਨਾਲ।
ਅੱਛਾ। ਹਾਂ। ਤੇ ਗਾਈਆਂ ਵਾਲਾ?
ਗਾਈਆਂ ਵਾਲਾ ਤਾਂ ਬਸ ਮੈਨੂੰ ਬੰਦਾ ਸਿਆਣਾ ਲੱਗਿਆ, ਮੈਂ ਕਿਹਾ ਨਰਮ ਹੈ ਬੰਦਾ, ਆਪਦੇ ਵਰਗਾ ਜਿਹਾ ਹੀ ਕੰਮ ਧੰਦੇ ਜਿਹੇ ਵਾਲਾ।
ਹਾਂ, ਐ ਫਿਰ ਕੰਮ ਧੰਦੇ ਚ ਉਹ ਜਿਹਾ ਬਣਾ ਲੈਂਦਾ ਕੋਈ।
ਬੰਦਾ ਲੁੱਚਾ ਸੀ ਉਹ ਵੀ।
ਅੱਛਾ ਜੀ।
ਹਾਂ, ਮੈਨੂੰ ਪਤਾ ਲੱਗ ਗਿਆ ਸੀ ਉਹਦਾ। ਉਹ ਜਦੋਂ ਘਰੇ ਜਾਂਦਾ, ਮੈਂ ਜਾਣ ਸਾਰ ਮੈਨੂੰ ਕਹਿੰਦਾ ਵੀ ਚੱਕ ਫੌੜਾ ਤੇ ਸਾਰਾ ਗੋਹਾ ਟਾਲ ਦੇ, ਬੱਠਲਾਂ 'ਚ ਪਾ ਪਾ ਰੂੜੀ ਤੇ ਸਿੱਟ ਆ, ਕਹਿੰਦਾ ਇਹ ਥਾਂ ਖਾਲੀ ਕਰ ਦੇ, ਗੋਹਾ ਸੋਹਣਾ ਨਹੀਂ ਲੱਗਦਾ ਵੀਡੀਓ 'ਚ।
ਹਾਂ, ਵੀਡੀਓ 'ਚ ਉਹ ਫਿਰ ਉਹ ਹੋ ਜਾਂਦਾ ਨਾ ਵੀ।
ਹਾਂ, ਪਹਿਲਾਂ ਦੋ ਚਾਰ ਵਾਰੀ ਤਾਂ ਮੈਨੂੰ ਵੀ ਲੱਗਿਆ, ਮੈਂ ਕਿਹਾ ਵੀ ਗੱਲ ਠੀਕ ਹੈ। ਫਿਰ ਮੈਨੂੰ ਕਹਿੰਦਾ ਸੀ ਵੀ ਐਂ ਕਰ, ਚੱਕ ਟੋਕਰਾ, ਆਹ ਸੰਨੀ ਵੀ ਰਲਾਈ ਦੇ। ਤੇ ਮੈਂ ਆਖਿਆ, ਮੈਂ ਕਿਹਾ ਵੀ ਠੀਕ ਹੈ ਗੱਲ ਤਾਂ ਤੇਰੀ।
ਉਹ ਤਾਂ ਫਿਰ ਕੋਈ ਸ਼ਾਟ ਸ਼ੂਟ ਲੈਣੇ ਹੋਣਗੇ ਉਹਨਾਂ ਨੇ।
ਹਾਂ, ਝਾੜੂ ਝੂੜੂ ਮਾਰ ਦੇ।
ਹਾਂ।
ਤੇ ਮੈਂ ਕਹਿੰਦਾ ਵੀ ਠੀਕ ਹੈ, ਚੱਲ ਮੰਨ ਲੈਂਦੇ ਆ ਗੱਲ ਵੀ ਚਲੋ ਭਾਈ ਹੋਣੀ ਹੈ, ਜ਼ਰੂਰਤ ਹੋਣੀ ਹੈ ਇਸ ਚੀਜ਼ ਦੀ, ਵਧੀਆ ਜਗ੍ਹਾ ਸਾਫ਼ ਕਰਨ ਦੀ। ਫਿਰ ਮੈਨੂੰ ਹੌਲੀ ਹੌਲੀ ਮਹਿਸੂਸ ਹੋਣ ਲੱਗ ਗਿਆ, ਮੈਂ ਕਿਹਾ ਵੀ ਇਹ ਤਾਂ ਬਹਾਨੇ ਨਾਲ ਗੋਹਾ ਕੂੜਾ ਕਰਾਉਂਦਾ ਹੈ।
ਅੱਛਾ।
ਹਾਂ।
ਸਾਰਾ ਗੋਹਾ।
ਦੋ ਤਿੰਨ ਵਾਰੀ ਤਾਂ ਮੈਨੂੰ, ਆਹ ਜਿਹੜੀ ਗਾਂ ਉਹਦੀ ਮਿਲਦੀ ਨਹੀਂ ਹੁੰਦੀ ਸੀ, ਮੈਨੂੰ ਕਹਿੰਦਾ ਸੀਗਾ, ਆਹ ਤੇਰਾ ਸ਼ਾਟ ਹੈਗਾ, ਇਹਦੀ ਮਾੜੀ ਜਿਹੀ ਧਾਰ ਕੱਢ ਕੇ ਦੇਖਣੀ ਹੈ। ਤੇ ਦੋ ਤਿੰਨ ਵਾਰੀ ਤਾਂ ਮੇਰਾ ਮੁਰਚਾ ਤੜਾਤਾ ਗਾਈਂ ਤੋਂ ਲੱਤ ਮਰਵਾ
ਉਹ ਵੀ ਐਕਸਪੈਰੀਮੈਂਟ ਕਰਾਉਂਦਾ ਸੀ ਫਿਰ।
ਤੇ ਉਹ ਫਿਰ ਮੈਂ ਤਾਂ ਹਟ ਗਿਆ। ਐਕਸਪੈਰੀਮੈਂਟ ਕਿਹੜਾ, ਮੈਂ ਕਿਹਾ ਵੀ ਇਹ ਤਾਂ ਮੈਂ ਕਿਹਾ ਮੇਰੇ ਜੇ ਇਸੇ ਲੋਟ ਚੱਲੀ ਗਿਆ ਤਾਂ ਕਦੇ, ਮੈਂ ਕਿਹਾ ਇਹ ਨਹੀਂ ਪਤਾ ਗਾਈ ਨੇ ਮਾਰੀ ਪੁੜਪੁੜੀ ਚ ਲੱਤ ਤੇ ਪਾਰ ਬੁਲਾ ਦੇ।
ਅੱਛਾ, ਗਾਈਆਂ ਵਾਲਾ ਤਾਂ, ਉਹ ਤਾਂ ਯਾਰ ਫਿਰ ਗਲਤ ਗੱਲ ਸੀ ਉਹਦੀ ਤਾਂ ਬਾਈ।
ਨਹੀਂ, ਗਲਤ ਗੱਲ ਸੀ ਜੀ, ਗਾਈਆਂ ਉਹਨੇ ਆਪਦੀਆਂ ਰੱਖੀਆਂ ਸੀ ਤੇ ਸਮਾਈ ਮੈਥੋਂ ਜਾਂਦਾ ਸੀ।
ਫਿਰ ਤਾਂ ਉਹਨੇ ਭਈਆ ਰੱਖਿਆ ਸੀ ਐਂ।
ਹਾਂ, ਬਸ ਆਈਂ ਸੀ, ਸਮਝ ਲਓ ਤੁਸੀਂ।
ਹੈਂ?
ਗਾਈਆਂ ਭੈੜੀਆਂ ਬਹੁਤ ਹੁੰਦੀਆਂ ਜੀ। ਛੜ ਬਹੁਤ ਭੈੜੀ ਮਾਰਦੀਆਂ।
ਤੇ ਇੱਕ ਦੁਕਾਨ ਵਾਲਾ ਤੁਸੀਂ ਕਹਿੰਦੇ ਹੋ ਗਿਆਨੀ, ਤੇ ਦੁਕਾਨ ਦਾ ਤਾਂ ਕੋਈ ਉਹ ਨਹੀਂ ਹੋਣਾ, ਉਹ ਤਾਂ ਕੀ ਕੰਮ ਕਰਾਉਂਦਾ ਉਹ ਬਾਈ ਯਾਰ?
ਨਹੀਂ, ਕੰਮ ਉਹਨੇ ਵੀ ਬਹੁਤ ਕਰਾਇਆ। ਜਦੋਂ ਉਹਦੀ ਦੁਕਾਨ 'ਚ ਸਾਫ਼ ਸਫਾਈ ਜੀ ਕਰਨ ਵਾਲੀ ਹੁੰਦੀ ਸੀ, ਉਦੋਂ ਕਹਿੰਦਾ ਸੀ ਵੀ ਸ਼ੂਟ ਅੱਜ ਆਪਣੀ ਦੁਕਾਨ 'ਚ ਰੱਖੇ।
ਅੱਛਾ।
ਮੈਂ ਕਹਿੰਦਾ ਕੱਲਾ ਕੱਲਾ ਪੈਨ ਪੈਨਸਲ ਤੋਂ ਲੈ ਕੇ ਕੱਲਾ ਕੱਲਾ ਵਰਤਮਾਨ ਦੇ ਚੜਾਉਂਦਾ ਸੀ ਉਹ, ਕੱਲੀ ਕੱਲੀ ਅਲਮਾਰੀ ਤੇ ਪੂਰਾ ਐ ਪੋਚੇ ਪੂਚੇ ਲਵਾਉਂਦਾ ਸੀ ਸਾਰਾ ਕੰਮ।
ਅੱਛਾ ਜੀ।
ਹਾਂ, ਸਾਰਾ ਕੰਮ ਕਰਵਾਉਂਦਾ ਸੀਗਾ ਜੀ। ਤੇ ਬਸ ਬਹੁਤਾ ਸ਼ੂਟ ਸ਼ਾਟ ਦਾ ਬਹਾਨਾ ਹੀ ਹੁੰਦਾ ਸੀਗਾ, ਉਹ ਤਾਂ ਉਹਨੇ ਦੁਕਾਨ ਹੀ ਚੜਾਉਣੀ ਹੁੰਦੀ ਸੀ ਆਪਦੀ।
ਤੁਹਾਡੇ ਤਾਂ ਫਿਰ ਵੈਰਾਈਟੀਆਂ ਹੀ ਸੀਗੀਆਂ ਮੰਨ ਲਾ।
ਹਾਂ ਜੀ, ਸਾਰੇ ਬੰਦੇ ਇਹ ਅੱਡੋ ਅੱਡੀ ਤਰ੍ਹਾਂ ਦੇ ਇਕੱਠੇ ਹੋਏ ਸੀ। ਇਕੱਠੇ ਹੋ ਕੇ ਇਹਨਾਂ ਨੇ ਬਸ ਮੈਨੂੰ ਇਕੱਲੇ ਨੂੰ ਇਹਨਾਂ ਨੇ ਵਾਰੀਆਂ ਵੰਡੀਆਂ ਸੀ। ਹਫ਼ਤੇ 'ਚ ਇੱਕ ਇੱਕ ਦਿਨ ਮੈਂ ਸਾਰਿਆਂ ਦੇ ਕੰਮ ਧੰਦਾ ਕਰਾ ਕੇ ਆਉਣਾ ਹੁੰਦਾ ਸੀ ਕਿ ਅੱਜ ਉਹਦੇ ਘਰੇ ਸ਼ੂਟ ਹੈ, ਅੱਜ ਉਹਦੇ ਘਰੇ ਸ਼ੂਟ ਹੈ।
ਕੰਮ ਧੰਦਾ ਤਾਂ ਕੋਈ ਤੇਰੇ ਨਾਲ ਵੀ ਕਰਾਉਂਦੇ ਹੋਣਗੇ?
ਨਾ, ਮੇਰੇ ਨਾਲ ਤਾਂ ਕੁਝ ਨਹੀਂ ਕਰਾਉਂਦੇ ਸੀ ਜੀ। ਨਾ ਨਾ, ਮੇਰੇ ਨਾਲ ਕੀ ਕਰਾਉਣਾ ਸੀਗਾ, ਮੈਨੂੰ ਤਾਂ ਦਬਲ ਦਿੰਦੇ ਸੀਗੇ, ਕਹਿੰਦੇ ਵੀ ਹੁਣ ਤੁਹਾਡੇ ਘਰੇ ਸ਼ੂਟ ਨਹੀਂ ਰੱਖਦੇ।
ਅੱਛਾ।
ਮੈਨੂੰ ਵੀ ਐ ਸੀ ਵੀ ਸਾਡੇ ਘਰੇ ਸ਼ੂਟ ਰੱਖਣ ਤਾਂ ਮੈਂ ਇਹਨਾਂ ਤੋਂ ਗੋਹੇ ਦੀ ਗੱਡੀ ਭਰਾਵਾਂ, ਪਰ ਉਹ ਬੰਦੇ ਲੁੱਚੇ ਸੀ ਜੀ।
ਹਾਏ ਨੀ।
ਰੱਖਿਆ ਹੀ ਨਹੀਂ ਸਾਡੇ ਘਰੇ ਤਾਂ ਉਹਨਾਂ ਨੇ ਸ਼ੂਟ। ਮੈਨੂੰ ਕਹਿੰਦੇ ਤੁਹਾਡਾ ਕੁੱਤਾ ਵੱਢਦਾ ਹੈ।
ਅੱਛਾ।
ਹਾਂ, ਐਂ ਬਹਾਨਾ ਲਾ ਲੈਂਦੇ ਸੀ।
ਹੋਰ ਰਹਿ ਤਾਂ ਨਹੀਂ ਗਿਆ ਕੋਈ? ਆ ਗਈਆਂ ਸਾਰੀਆਂ ਵੈਰਾਈਟੀਆਂ ਹੁਣ?
ਨਹੀਂ, ਇੱਕ ਤਾਂ ਰਹਿ ਗਿਆ ਜਿਹੜਾ ਸਾਰੇ ਪਵਾੜਿਆਂ ਦੀ ਜੜ ਸੀ।
ਉਹ ਜਿਹਾ ਕਿਹੜਾ ਰਹਿ ਗਿਆ?
ਉਹ ਕਮਬਾਈਨਾਂ ਵਾਲਾ।
ਅੱਛਾ, ਕਮਬਾਈਨਾਂ ਵਾਲਾ ਯਾਰ।
ਹਾਂ।
ਇਹ ਕਣਕ ਵਢਾਉਣ ਲਾ ਲਿਆ ਉਹਨੇ?
ਕਣਕ ਕਿਹੜੀ ਜੀ, ਉਹ ਤਾਂ ਕੱਲਾ ਕੱਲਾ ਨਟ ਖੁਲਾ ਖੁਲਾ ਕਸਾਉਂਦਾ ਸੀ। ਹਾਂ, ਕਮਬਾਈਨਾਂ ਦੀ ਰਿਪੇਅਰ ਕਰਾਈ ਉਹਦੇ ਨਾਲ। ਜਿੱਦੇ ਉਹਦੇ ਕੋਲ ਕੰਮ ਜ਼ਿਆਦਾ ਹੁੰਦਾ, ਬੰਦੇ ਥੋੜੇ ਹੁੰਦੇ, ਉਹਦੇ ਕਹਿੰਦਾ ਆ ਜਾਓ ਇੱਥੇ ਕੰਮ ਕਰਾਂਗੇ, ਆਪਣੀ ਸ਼ੂਟ ਕਰਨੀ ਹੈ, ਆਹ ਵੀਡੀਓ ਕੱਢਾਂਗੇ, ਉਹ ਕੱਢਾਂਗੇ। ਕਿਹੜੀ ਵੀਡੀਓ ਕੱਢਣੀ ਸੀ? ਕਮਬਾਈਨਾਂ ਚੋਂ ਉਹ ਸਮਾਨ ਜਿਹਾ ਕਢਾਈ ਜਾਂਦਾ, ਇਹਨੂੰ ਸਾਫ਼ ਕਰਕੇ ਪਾਉਣਾ, ਇਹਨੂੰ ਐਂ ਕਰਨਾ, ਇਹਨੂੰ ਐਂ ਕਰਨਾ ਹੈ। ਤੇ ਉਹਨੇ ਤਾਂ ਬਹੁਤ ਲਹੂ ਪੀਤਾ ਜੀ, ਬੜਾ ਲੋਹਾ ਕਟਾਇਆ ਉਹਨੇ ਸਾਤੋਂ।
ਅੱਛਾ।
ਹਾਂ, ਆਹ ਮੇਰੀ ਤਾਂ ਢੂਹੀ ਦੁਖਣ ਲਾਤੀ ਜੀ ਉਹਨੇ, ਵਜਨੀ ਕੰਮ ਬੜਾ ਸੀ ਉਹਦਾ। ਹਾਂ।
ਤਾਂਹੀਓ ਐਂ ਇੰਜ ਕਰਕੇ ਬੈਠੇ।
ਹਾਂ ਹਾਂ, ਤੇ ਹੋਰ ਉਹੀ ਤਾਂ ਗੱਲ, ਤਾਂਹੀਓ ਤਾਂ ਮੇਰੀ ਤਾਂ ਢੂਹੀ ਉਸੇ ਨੇ ਹਲਵਾਈ ਹੈਗੀ। ਐਡੇ ਐਡੇ ਟਾਇਰ ਹੁੰਦੇ ਆ ਕਮਬਾਈਨ ਦੇ, ਕਦੇ ਆਹ ਟਾਇਰ ਲਾਹ ਲਾ, ਕਦੇ ਚੜ੍ਹਾ ਲਾ, ਕਦੇ ਬੈਰਿੰਗ ਪਾ ਲਾ, ਪੁੱਛੋ ਨਾ ਜੀ ਬਸ।
ਇਹ ਮਕਸਦ ਸੀ ਤੁਹਾਡਾ ਹਟਣ ਦਾ, ਹੈਂ?
ਹਾਂਜੀ, ਹਾਂਜੀ, ਬਸ ਇਹੀ ਕਾਰਨ
ਤੇ ਇਹ ਇਹਨਾਂ ਨਾਲ ਬਹੁਤ ਵੱਡਾ ਧੱਕਾ ਹੋਇਆ ਵੀਰੇ।
ਹਾਂਜੀ।
ਤਾਂ ਸਾਡੇ ਚੈਨਲ ਦੇ ਥਰੂ ਇਹਨਾਂ ਨੇ ਇੰਟਰਵਿਊ ਕਰੀ ਹੈ ਤੇ ਇਹਨੇ ਆਪਦੇ ਦੁੱਖ ਦੱਸਿਆ ਇਸ 'ਚ। ਹਾਂਜੀ। ਬਹੁਤ ਦੁੱਖ ਭਰੇ ਹੋਏ ਨੇ। ਕੋਈ ਬੰਦਾ ਕਿਸੇ ਦੇ ਜਾ ਕੇ ਨਾ ਤਾਂ ਗੋਹਾ ਸੁੱਟਦਾ ਹੈ ਤੇ ਨਾ ਕੋਈ ਹੋਰ ਕੰਮ ਕਰਦਾ ਹੈ। ਬਹੁਤ ਧੱਕਾ ਹੋਇਆ ਬਾਈ ਨਾਲ। ਅਸੀਂ ਅਪੀਲ ਕਰਾਂਗੇ ਇਹਨਾਂ ਦੇ ਦੋਸਤਾਂ ਨੂੰ ਵੀ, ਵੀ ਅੱਗੇ ਤੋਂ ਇਹ ਤੋਂ ਕੰਮ ਨਾ ਕਰਾਇਆ ਜਾਵੇ।
ਨਹੀਂ, ਉਹ ਮੈਨੂੰ ਕਹਿੰਦੇ ਸੀ, ਕਹਿੰਦੇ ਤੈਨੂੰ ਧੂਤੇ ਵਾਂਗੂ ਮਸ਼ਹੂਰ ਕਰ ਦਿਆਂਗੇ।
ਅੱਛਾ।
ਫਿਰ ਮੈਨੂੰ ਘਰੇ ਬਹਾ ਕੇ ਸਮਝਾਇਆ। ਮੈਨੂੰ ਕਹਿੰਦੇ ਵੀ ਜਿੰਨਾ ਤੈਥੋਂ ਕੰਮ ਲਈ ਜਾਂਦੇ ਆ, ਤੈਨੂੰ ਇਹ ਦੁਨੀਆ ਤੋਂ ਦੂਰ ਕਰ ਦੇਣਗੇ।
ਤੈਨੂੰ ਤਾਂ ਧੂਤਾ ਹੀ ਬਣਾਈ ਬੈਠੇ ਆ ਇਹ।
ਹਾਂ, ਵੀ ਮੈਨੂੰ ਤਾਂ ਤੈਨੂੰ ਤਾਂ ਇਹ ਸੱਚੀ ਮੁੱਚੀ ਦਾ ਕਮਲਾ ਬਣਾਈ ਬੈਠੇ ਆ, ਉਹ ਤਾਂ ਊਂ ਕਮਲੇ ਦੀ ਐਕਟਿੰਗ ਜੀ ਕਰਦਾ ਹੁੰਦਾ। ਹਾਂ, ਫਿਰ ਐਂ ਗੱਲ ਹੋਈ, ਫਿਰ ਮੈਨੂੰ ਹਟਾ ਲਿਆ।
ਤਾਂ ਇਹ ਸੀਗੇ ਜੀ ਸਾਡੇ ਨਾਲ ਪਰਮਜੀਤ ਬੱਬੂ ਜੀ ਸ਼ੇਖੂਪੁਰੇ ਤੋਂ, ਜਿਨ੍ਹਾਂ ਦਾ Punjab Act ਚੈਨਲ ਨਾਲ ਸਾਂਝ ਸੀਗੀ, ਫੇਸਬੁੱਕ ਤੇ ਸ਼ੇਖੂਪੁਰੇ ਵਾਲੇ ਜੱਟ, ਇਹ ਉਹਨਾਂ ਨਾਲ ਵੀਡੀਓ ਬਣਾਉਂਦੇ ਸੀ, ਇਹ ਇਹਨਾਂ ਨਾਲ ਧੱਕਾ ਹੋਇਆ।
ਤਾਂ ਬਹੁਤ ਹੀ ਲੁੱਚੇ ਬੰਦੇ ਨੇ ਜਿਹੜੇ ਉਹ ਇਹੋ ਜਿਹੇ ਬੰਦਿਆਂ ਤੋਂ ਕੰਮ ਕਰਾ ਕੇ ਮੁੜ ਕੇ ਉਹਨਾਂ ਨੂੰ ਜਿਵੇਂ ਕੋਈ ਵੱਡਾ ਵੱਛਾ ਨਹੀਂ ਕੱਢ ਦਿੰਦੇ ਹੁੰਦੇ ਘਰੋਂ ਬਾਹਰ ਗਾਂ ਦਾ,
ਹਾਂਜੀ, ਗੱਲ ਹੈ ਜੀ।
ਮਾਰ ਕੇ ਡੰਡਾ, ਦਰ ਦਰ ਦੀਆਂ ਠੋਕਰਾਂ ਖਾਂਦਾ ਹੁੰਦਾ।
ਸਹੀ ਗੱਲ ਹੈ।
ਪਰ ਅਸੀਂ ਤੁਹਾਡੇ ਨਾਲ ਇੱਕ ਅਪੀਲ ਕਰਦੇ ਹਾਂ ਵੀ ਤੁਸੀਂ ਦਰ ਦਰ ਦੀਆਂ ਠੋਕਰਾਂ ਨਹੀਂ ਖਾਣੀਆਂ। ਕੋਈ ਵੀ ਦੁੱਖ ਦਰਦ ਹੈ, ਕਿਸੇ ਨੂੰ ਵੀ ਹੈ, ਉਹ ਸਾਡੇ ਨਾਲ ਇੱਥੇ ਬਹਿ ਕੇ ਸਾਡੇ ਚੈਨਲ ਤੇ ਦੁੱਖ ਸੁੱਖ ਆਪਦਾ ਸਾਂਝਾ ਕਰ ਸਕਦਾ ਹੈ। ਠੀਕ ਹੈ ਜੀ?
ਧੰਨਵਾਦ ਜੀ ਤੁਸੀਂ।
ਬਹੁਤ ਬਹੁਤ ਧੰਨਵਾਦ, ਤੁਸੀਂ ਵੀ ਟਾਈਮ ਕੱਢਿਆ ਆਪਦਾ ਕੀਮਤੀ। ਇਹ ਐਡਾ ਤਾਂ ਕੀਮਤੀ ਹੈ ਨਹੀਂ ਸੀ।
ਨਹੀਂ, ਹੁਣ ਤਾਂ ਮੈਂ ਵਿਹਲਾ ਹੀ ਹੁੰਨਾ ਜਦੋਂ, ਹੁਣ ਮੈਂ ਕਿਹੜਾ ਵੀਡੀਓ ਬਣਾਉਣ ਜਾਣਾ ਵੀ ਮੈਥੋਂ ਕੰਮ ਲਾ ਲੈਣਗੇ।
ਆਹੋ, ਚਲੋ ਕੋਈ ਗੱਲ ਨਹੀਂ।
ਹਾਂ, ਚਲੋ।
ਪਰ ਹੁਣ ਕੱਢ ਲਿਆ ਕਰੋ ਸਾਡੇ ਵਾਸਤੇ।
ਕੋਈ ਨਹੀਂ।
ਚਲੋ, ਬਹੁਤ ਬਹੁਤ ਧੰਨਵਾਦ ਜੀ ਸਾਡੇ ਚੈਨਲ ਤੇ ਆਉਣ ਵਾਸਤੇ।
ਠੀਕ ਹੈ ਜੀ।
ਤੇ ਆਹ ਮੇਰੇ ਨਾਲ ਕੁਰਸੀਆਂ ਜਿਹੀਆਂ ਰਖਾ ਜਿਓ ਫਿਰ।
ਇਹ ਚੱਕ ਲਿਓ ਆਪਦੀਆਂ ਜੀ, ਮੈਂ ਤਾਂ ਪਹਿਲਾਂ ਹੀ ਕੰਮ ਖਰਾਬ, ਮੇਰਾ ਢੂਹੀ ਹਿੱਲੀ ਪਈ ਹੈ ਮੇਰੀ ਤਾਂ। ਤੁਸੀਂ ਵੀ ਉਹਨਾਂ ਗੱਲਾਂ ਤੇ ਹੀ ਆ ਗਏ ਜਿਹੜੀਆਂ ਤੇ ਉਹ ਸੀਗੇ।